ਅੱਛਾ, ਇਹ ਜਿਹੜਾ ਟੂਰਨਾਮੈਂਟ ਅਸੀਂ ਕਰਵਾਉਣ ਲੱਗੇ ਆਂ ਅਗਲੇ ਸਾਲ ਨਿਰੋਲ ਪਿੰਡ ਵਾਰ, ਇਹ ਕਿਉਂ ਕਰਵਾਉਣ ਲੱਗੇ ਆਂ? ਇਹਦਾ ਕੋਈ ਕਾਰਨ ਆ। ਇਹਦਾ ਕਾਰਨ ਕੀ ਆ? ਨਾ ਤਾਂ ਕੋਈ ਪੈਸਾ ਤੇ ਨਾ ਕਿਸੇ ਦੀ ਕੋਈ, ਸਿਰਫ ਕੀ ਆ? ਮਿੰਨਤਾਂ। ਇਹ ਪਲੇਅਰਾਂ ਦੀਆਂ ਨਾਲੇ ਤਾਂ ਮਿੰਨਤਾਂ ਕਰਦੇ ਅਸੀਂ ਵੀ ਬਾਈ ਜੀ ਤੁਸੀਂ ਆਓਗੇ, ਆਓਗੇ ਕਿ ਨਹੀਂ ਆਓਗੇ? ਤੇ ਟੂਰਨਾਮੈਂਟ ਹੋਣ ਤੱਕ ਅਸੀਂ ਮਿੰਨਤਾਂ ਕਰਦੇ ਆਂ, ਨਾਲੇ ਅਸੀਂ ਇਹਨਾਂ ਨੂੰ ਮੂੰਹ ਮੰਗਿਆ ਪੈਸਾ ਦਿੰਦੇ ਆਂ ਤੇ ਫਿਰ ਵੀ ਅਸੀਂ ਮਿੰਨਤਾਂ ਕਰਦੇ ਆਂ ਇਹਨਾਂ ਦੀਆਂ। ਇਹੀ ਕਾਰਨ ਆ, ਸਿਰਫ ਮਿੰਨਤਾਂ ਕਰਦੇ ਕਰਕੇ ਵੀ ਅਸੀਂ ਟੂਰਨਾਮੈਂਟ ਅਗਲੇ ਸਾਲ ਨਿਰੋਲ ਪਿੰਡ ਵਾਰ ਕਰਾਇਆ ਕਰਾਂਗੇ, ਸਿਰਫ ਇੱਕ ਖਿਡਾਰੀ ਬਾਹਰੋਂ। ਔਰ ਹਰ ਸਾਲ ਬੈਸਟਾਂ ਨੂੰ ਮੋਟਰਸਾਈਕਲਾਂ ਦੇ ਨਾਲ ਇੱਕ ਇੱਕ ਬੱਕਰਾ ਦਿੱਤਾ ਜਾਇਆ ਕਰੂਗਾ। ਬਸ ਇਹੀ ਬੇਨਤੀ ਕਰਨਾ ਚਾਹੁੰਦਾ ਸੀ। ਬਹੁਤ ਦਿਲ ਵਾਲੇ ਖਾਈ ਜਾਂਦਾ ਸੀ ਕਿੱਦਣ ਦਾ। ਅੱਗੇ ਤੋਂ ਜਿੰਨਾ ਚਿਰ ਇਹ ਕਮੇਟੀ ਟੂਰਨਾਮੈਂਟ ਕਰਾਊਗੀ, ਕਦੇ ਵੀ ਤਿੰਨ ਖਿਡਾਰੀ ਬਾਹਰੋਂ ਦਾ ਟੂਰਨਾਮੈਂਟ ਨਹੀਂ ਕਰਾਊਗੀ। ਸਿਰਫ ਨਿਰੋਲ ਪਿੰਡ ਵਾਰ ਹੋਊਗਾ, ਸਿਰਫ ਇੱਕ ਪਲੇਅਰ ਬਾਹਰੋਂ ਹੋਊਗਾ। ਬਾਈ ਰਗਾਂ ਬੈਠੀਆਂ ਪਈਆਂ ਮੇਰੀਆਂ, ਸਿਰਫ ਪਲੇਅਰਾਂ ਨਾਲ ਗੱਲਾਂ ਕਰ ਕਰਕੇ, ਸਿਰਫ ਮਿੰਨਤਾਂ ਵੀ ਕੀਤੀਆਂ ਤੇ ਮੂੰਹ ਮੰਗੇ ਪੈਸੇ ਵੀ ਦਿੱਤੇ, ਪਰ ਮਨ ਨਫ਼ਰਤ ਖਾ ਗਿਆ। ਅਗਲੇ ਸਾਲ ਤੋਂ ਅਸੀਂ ਸਹੁੰ ਖਾ ਲਈ ਆ ਵੀ ਬਸ ਟੂਰਨਾਮੈਂਟ ਵੀ ਇਸੇ ਗਰਾਊਂਡ 'ਚ ਹੀ ਹੋਊ, ਪਰ ਹੋਊਗਾ ਵੀ ਨਿਰੋਲ ਪਿੰਡ ਬਾਹਰ, ਇੱਕ ਖਿਡਾਰੀ ਬਾਹਰੋਂ। ਚਾਰ ਇਨਾਮ ਹੋਣਗੇ, 2 ਲੱਖ ਰੁਪਈਆ, ਲੱਖ ਰੁਪਈਆ, 50,000 ਤੇ 25,000। ਬੈਸਟਾਂ ਨੂੰ ਮੋਟਰਸਾਈਕਲ ਪਲੱਸ ਬੱਕਰੇ ਹੋਣਗੇ। ਉਹ ਬੱਕਰੇ ਕੀ ਆ? ਵੀ ਖਿਡਾਰੀ ਦੀ ਖੁਰਾਕ ਵਾਸਤੇ, ਵੀ ਚਲੋ ਕਿਸੇ ਪਲੇਅਰ ਦਾ ਕਿਵੇਂ ਹੁੰਦਾ, ਕਿਸੇ ਦਾ ਕਿਵੇਂ ਹੁੰਦਾ, ਚਲੋ ਵੀ ਉਹ ਬੱਕਰੇ ਨਾਲ। ਦੂਜੀ ਗੱਲ ਇਹ, ਸਾਡੀ ਟੂਰਨਾਮੈਂਟ ਕਮੇਟੀ ਆ ਜਿਹੜੀ, ਇਹ ਸਾਡੇ NRI ਭਰਾਵਾਂ ਦੇ ਸਹਿਯੋਗ ਨਾਲ ਕਰਾਈ ਗਈ ਆ, ਬਣਾਈ ਗਈ ਆ। ਜਿਹੜੇ ਸਾਡੇ ਮੁੱਢ ਬੰਨ੍ਹਦੇ ਆ, ਬਾਈ ਗੁਰਮੀਤ ਹੋਣੀਂ ਜਿਹੜੇ ਪ੍ਰਧਾਨ ਸੀ ਪਹਿਲਾਂ ਸਾਡੇ ਟੂਰਨਾਮੈਂਟ ਦੇ, ਯੱਗੀ USA, ਪੀਤਾ USA, Raju Singapore, Bhola Canada, Jassu Manila. ਇਹਨਾਂ ਬੰਦਿਆਂ ਨੇ ਸਾਡੇ ਟੂਰਨਾਮੈਂਟ ਦਾ ਮੁੱਢ ਬੰਨ੍ਹਿਆ ਤੇ ਸਾਰੇ ਨਗਰ ਦੇ ਸਹਿਯੋਗ ਨਾਲ ਸਾਰੇ ਪਿੰਡ ਦੇ ਵਿੱਚੋਂ ਅਸੀਂ ਪੈਸਾ ਇਕੱਠਾ ਕਰਕੇ ਇਹ ਟੂਰਨਾਮੈਂਟ ਕਰਾਇਆ ਤੇ ਸਾਰੇ ਨਗਰ ਦਾ ਅਸੀਂ ਕਮੇਟੀ ਵੱਲੋਂ ਧੰਨਵਾਦ ਵੀ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੱਕ ਇੱਕ ਰੁਪਈਆ ਸਹਾਈ ਆ ਸਾਨੂੰ ਤੇ ਸਹਿਯੋਗ ਦਿੱਤਾ। ਆਪਣੀ ਕੀਤੀ ਹੋਈ ਮਿਹਨਤ ਦੇ ਵਿੱਚੋਂ ਸਾਡੇ ਆਪਣੇ ਨਗਰ ਦੇ ਟੂਰਨਾਮੈਂਟ ਵਿੱਚ ਦੇ ਹਿੱਸਾ ਪਾਇਆ। ਅਗਰ ਕਿਸੇ ਟੂਰਨਾਮੈਂਟ ਕਰਾਉਂਦੇ ਅਸੀਂ ਬੱਚੇ ਆ, ਜਿਵੇਂ ਜਿਵੇਂ ਅੱਗੇ ਟੂਰਨਾਮੈਂਟ ਕਰਾਵਾਂਗੇ ਬਹੁਤ ਕਮੀਆਂ ਰਹਿ ਜਾਂਦੀਆਂ। ਜੇ ਕੋਈ ਕਮੀ ਰਹਿ ਗਈ ਹੋਵੇ ਤਾਂ ਅਸੀਂ ਮਾਫੀ ਚਾਹੁੰਦੇ ਹਾਂ ਕਮੇਟੀ ਵੱਲੋਂ। ਤੇ ਆਏ ਹੋਈ ਸਾਰੀ ਸੰਗਤ ਦਾ, ਦਰਸ਼ਕਾਂ ਦਾ, ਸਮੂਹ ਗ੍ਰਾਮ ਪੰਚਾਇਤ ਦਾ, ਹਰ ਇੱਕ ਬੱਚੇ ਦਾ, ਬਜ਼ੁਰਗ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੇ ਟੂਰਨਾਮੈਂਟ ਦੇ ਵਿੱਚ ਆ ਕੇ ਸਾਡਾ ਬਹੁਤ ਸਾਥ ਦਿੱਤਾ। ਔਰ ਅਸੀਂ ਖਾਸ ਕਰਕੇ ਪੰਜਾਬ ਪੁਲਿਸ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੇ ਟੂਰਨਾਮੈਂਟ ਦੇ ਵਿੱਚ ਹਜੇ ਤੱਕ ਵੀ ਵਿੱਚ ਸਹਿਯੋਗ ਦਿੱਤਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।